ਕਿ Budhlada ਦੀ ਇੱਕ ਨਵੀਂ ਤਕਦੀਰ, ਜਿਵੇਂ ਆਪਾਂ ਕਹਿ ਸਕਦੇ ਹਾਂ, ਨਵਾਂ ਇਤਿਹਾਸ ਔਰ ਆਉਣ ਵਾਲਾ ਭਵਿੱਖ ਲਿਖਿਆ ਜਾ ਰਿਹਾ ਹੈ। ਤਮਾਮ ਜਿਹੜੇ ਆਫਿਸ ਨੇ ਉਹ ਜਗ੍ਹਾ ਜਗ੍ਹਾ ਖਿਲਰੇ ਪਏ ਨੇ, ਪਟਵਾਰਖਾਨੇ ਹੋ ਗਏ, ਇਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਐਸਡੀਐਮ ਆਫਿਸ ਦੇ ਵਿੱਚ ਸ਼ਿਫਟ ਕੀਤਾ ਜਾਵੇ। ਦੂਸਰਾ, ਸ਼ਹਿਰ ਦੇ ਵਿੱਚ ਜਿਵੇਂ ਹੁਣ ਪੈਟਰੋਲ ਪੰਪ ਨੇਗੇ, ਪੈਟਰੋਲ ਪੰਪਾਂ 'ਤੇ ਜੇ ਆਪਾਂ ਦੇਖੀਏ ਤਾਂ ਹਵਾ ਸਿਰਫ ਮੇਰੇ ਖਿਆਲ 'ਚ ਰਿਲਾਇੰਸ ਦੇ ਪੈਟਰੋਲ ਪੰਪ ਨੇ ਜਿੱਥੇ ਉਹ ਫ੍ਰੀ ਆਫ ਕੋਸਟ ਜਿਹੜੀ ਆ ਉਹ ਹਵਾ ਪਾਈ ਜਾਂਦੀ ਹੈ। ਤਾਂ ਪਰ ਜੇ ਆਪਾਂ ਆਲ ਓਵਰ ਆਪਣੇ ਬੁਢਲਾਡੇ ਦੀ ਗੱਲ ਕਰੀਏ ਤਾਂ ਹੋਰ ਬਾਕੀ ਪੰਪਾਂ 'ਤੇ ਕੋਈ ਉੱਥੇ ਬੰਦਾ ਹੀ ਨਹੀਂ ਹੁੰਦਾ। ਮੇਰੇ ਖਿਆਲ 'ਚ ਸ਼ਾਇਦ ਪੈਟਰੋਲ ਪੰਪ ਦੀਆਂ ਕੰਪਨੀਆਂ ਇਹਨਾਂ ਨੂੰ ਸ਼ਾਇਦ ਪੈਸਾ ਵੀ ਭੇਜਦੀਆਂ ਨੇ। ਜਿੰਨੇ ਹੁਣ ਦੁਕਾਨਦਾਰ ਨੇਗੇ, ਜਿਹਦੇ ਵਿੱਚ ਆਪਾਂ ਕਹਿ ਸਕਦੇ ਜਿਵੇਂ ਹੁਣ ਛੋਟੇ, ਜਿਵੇਂ ਆਪਾਂ ਕਹੀਏ ਮੋਚੀ ਹੋ ਗਿਆ, ਧੋਬੀ ਹੋ ਗਿਆ, ਨਾਈ ਹੋ ਗਿਆ, ਇੱਕ ਕੱਪੜੇ ਰਿਪੇਅਰ ਕਰਨ ਵਾਲਾ ਟੇਲਰ ਹੋ ਗਿਆ, ਤਾਂ ਅਜਿਹੇ ਜਿਹੜੇ ਨੇਗੇ ਮਤਲਬ ਕਿ ਇਹਨਾਂ ਨੂੰ ਪਰਮਾਨੈਂਟ ਹਰੇਕ ਮਾਰਗ ਚਾਹ ਵਾਲਾ ਹੋ ਗਿਆ, ਇਹਨਾਂ ਨੂੰ ਹਰ ਇੱਕ ਮਾਰਕੀਟ ਵਿੱਚ ਜਗ੍ਹਾ ਦਿੱਤੀ ਜਾਵੇ। ਔਰ ਮੇਰਾ ਇਹ ਵੀ ਇਹ ਵੀ ਇੱਕ ਸੁਝਾਅ ਹੈ ਕਿ ਐਸਡੀਐਮ ਸਾਹਿਬ ਨੂੰ ਚਾਹੀਦਾ ਕਿ ਇੱਕ ਕਮੇਟੀ ਬਣਾਈ ਜਾਵੇ ਜਿਹੜਾ ਇਹਨਾਂ ਦਾਨੀ ਸੱਜਣਾਂ ਨੂੰ ਪ੍ਰੇਰਿਤ ਵੀ ਕਰੇ।
Wakhri Pehchan ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਅਮਿਤ ਚਾਵਲਾ ਬਹੁਤ ਹੀ ਸਵਾਗਤ ਕਰਦਾ। ਇਸ ਵਕਤ ਮੇਰੇ ਨਾਲ ਉਹ ਸ਼ਖਸ ਮੌਜੂਦ ਨੇ ਜੋ ਪਿਛਲੇ ਢਾਈ ਸਾਲਾਂ ਤੋਂ ਚੰਡੀਗੜ੍ਹ ਆਪਣੇ ਬਿਜ਼ਨਸ ਕਰ ਰਹੇ ਨੇ। ਉਹ ਅੱਜ ਉਹ Budhlada ਆਏ ਨੇ ਤੇ Budhlada ਪ੍ਰਤੀ ਉਹਨਾਂ ਦਾ ਮੋਹ ਉਵੇਂ ਹੀ ਹੈ ਜਿਵੇਂ ਪਹਿਲਾਂ ਉਹਨਾਂ ਦਾ ਸੀ। ਆਓ ਤੁਹਾਡੀ ਇਹਨਾਂ ਨਾਲ ਮੁਲਾਕਾਤ ਕਰਾਉਂਦੇ ਹਾਂ ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you sir.
Sir, ਕਿੱਦਾਂ ਦੀ ਮਤਲਬ ਅ, Budhlada ਅੱਜ ਇੰਨੇ ਟਾਈਮ ਬਾਅਦ ਤੁਸੀਂ ਆਏ ਹੋ, ਕਿੱਦਾਂ ਦਾ ਲੱਗ ਰਿਹਾ ਤੇ ਕਿੱਦਾਂ ਦੇ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ, ਜ਼ਰੂਰ ਦੱਸੋ।
ਜੀ ਜ਼ਰੂਰ ਸਰ। ਜਦੋਂ ਹੁਣ ਅੱਜ ਮੈਂ ਇੱਥੇ ਆਇਆ ਤਾਂ ਮੈਨੂੰ ਮਤਲਬ ਕਿ ਆ ਕੇ ਬੜੀ ਇੱਕ ਖੁਸ਼ੀ ਹੋਈ ਕਿ Budhlada ਦੀ ਇੱਕ ਨਵੀਂ ਤਕਦੀਰ, ਜਿਵੇਂ ਆਪਾਂ ਕਹਿ ਸਕਦੇ ਹਾਂ, ਨਵਾਂ ਇਤਿਹਾਸ ਔਰ ਆਉਣ ਵਾਲਾ ਭਵਿੱਖ ਲਿਖਿਆ ਜਾ ਰਿਹਾ ਹੈ, ਜਿਸ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਵੀ ਸਭ ਨੂੰ ਜਿੰਨਾ ਕੁ ਵੀ ਯੋਗਦਾਨ, ਜਿੰਨੀ ਕੁ ਵੀ ਭੂਮਿਕਾ ਹੈ ਉਹ ਪਾਉਣੀ ਚਾਹੀਦੀ ਹੈ। ਤਾਂ ਦੇਖ ਕੇ ਜਦੋਂ ਗੱਲਾਂ ਬਾਤਾਂ ਤੋਂ ਪਤਾ ਚੱਲਿਆ ਸ਼ਹਿਰ ਦੇ ਵਿੱਚ ਕੋਈ ਨਵੇਂ ਆਫੀਸਰ ਆਪਣੇ ਸ਼ਹਿਰ ਦੇ ਵਿੱਚ ਪਰਮਾਤਮਾ ਨੇ, ਪੰਜਾਬ ਸਰਕਾਰ ਨੇ ਨਿਯੁਕਤ ਕੀਤੇ ਨੇ, ਬੜੇ ਅੱਛੇ ਕੋਈ ਇਨਸਾਨ ਨੇ। ਮੇਰੀ ਇੱਛਾ ਸੀ ਕਿ ਖੈਰ ਉਹਨਾਂ ਨੂੰ ਮਿਲ ਕੇ ਜਾਵਾਂ, ਪਰ ਜਦੋਂ ਪਤਾ ਕਰਿਆ ਮੈਨੇ ਤਾਂ ਸ਼ਾਇਦ ਕੋਈ ਵਿਆਹ ਦੇ ਵਿੱਚ, ਪਤਾ ਨਹੀਂ ਸ਼ਾਇਦ ਉਹਨਾਂ ਦਾ ਹੀ ਵਿਆਹ ਹੈਗਾ ਅਤੇ ਉੱਥੇ ਉਹ ਮਤਲਬ ਕਿ ਲੁਧਿਆਣਾ ਨੇਗੇ, ਨਹੀਂ ਮਿਲ ਸਕਿਆ ਮੈਂ। ਤਾਂ ਬੜੀ ਇੱਛਾ ਸੀ ਕਿ ਉਹਨਾਂ ਦੇ ਦਰਸ਼ਨ ਕਰਕੇ ਜਾਵਾਂ। ਤਾਂ ਬੜਾ ਮਨ ਖੁਸ਼ ਹੋਇਆ ਕਿ ਹਾਂ ਚਲੋ ਆਪਣੇ ਸ਼ਹਿਰ ਦੇ ਵਿੱਚ ਕਿ ਇੱਕ ਅੱਛਾ ਕੋਈ ਆਫੀਸਰ ਆਇਆ ਕਿ ਅੱਛਾ ਕੰਮ ਚੱਲ ਰਿਹਾ ਹੈਗਾ ਸਾਰੀ ਗੱਲ ਦਾ। ਤਾਂ ਦੇਖ ਕੇ ਕੁਝ ਦਿਲ ਦੇ ਵਿੱਚ ਕੁਝ ਇੱਛਾਵਾਂ ਹੋਈਆਂ ਕਿ ਜੋ ਮੈਨੂੰ ਲੱਗਿਆ ਕਿ ਸ਼ਾਇਦ ਮੈਨੂੰ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ ਨੇਗੀਆਂ। ਤਾਂ ਮੈਂ ਚਾਹੁੰਦਾ ਕਿ ਜਿਵੇਂ ਹੁਣ ਸ਼ਹਿਰ ਦੇ ਵਿੱਚ ਇਹ ਜਿਹੜੀਆਂ ਸਮੱਸਿਆਵਾਂ ਹੁਣ ਜਿਹੜੀਆਂ ਹੁਣ ਕਰ ਰਹੇ ਨੇ, ਇਹ ਤੋਂ ਬਿਨਾਂ ਹੋਰ ਐਸੀਆਂ ਕਈ ਸਮੱਸਿਆਵਾਂ ਨੇਗੀਆਂ ਜਿਨ੍ਹਾਂ ਵਿੱਚ ਲੋਕ ਜੂਝ ਰਹੇ ਨੇਗੇ।
ਉਹ ਸ਼ਾਇਦ ਸਮੱਸਿਆਵਾਂ ਜੇਕਰ ਤੁਸੀਂ ਇੱਕ ਐਂਗਲ ਤੋਂ ਲਵੋ ਤਾਂ ਇਹ ਨਹੀਂ ਹੈਗਾ ਵੀ ਇਕੱਲੇ ਬੁਢਲਾਡੇ ਦੇ ਵਿੱਚ ਨੇਗੇ। ਤਾਂ ਜੇ ਆਪਾਂ ਉਹਨੂੰ ਮਾਨਸਾ ਜ਼ਿਲ੍ਹੇ ਚ ਲਾਈਏ, ਪੰਜਾਬ 'ਚ ਲਗਾਈਏ ਜਾਂ ਆਲ ਓਵਰ ਇੰਡੀਆ ਲਗਾਈਏ, ਤਾਂ ਮਤਲਬ ਕਿ ਕਈ ਇਹੋ ਜਿਹੇ ਇਲਾਕੇ ਨੇ ਜਿੱਥੇ ਤਾਂ ਪਹਿਲੀ ਇਹਨਾਂ ਸਮੱਸਿਆਵਾਂ ਨਹੀਂ ਹੈਗੀਆਂ, ਪਰ ਜਿੱਥੇ ਉਹ ਹੈਗੀਆਂ ਨੇ ਤਾਂ ਸਰਕਾਰ ਨੂੰ ਚਾਹੀਦਾ ਅੱਗੇ ਆ ਕੇ ਉਸ ਨੂੰ ਮਤਲਬ ਕਿ, ਕਿਉਂਕਿ ਹੁਣ ਭਾਰਤ ਹੈ ਜਿਹੜਾ ਉਹ ਇੰਨਾ ਵਧੀਆ ਜਿਹੜਾ ਸੱਭਿਅਕ ਮੁਲਕ ਹੈ, ਜਿਸ ਨੂੰ ਮਤਲਬ ਕਿ ਲੋਕਤੰਤਰ ਦੇ ਵਿੱਚ ਆਪਾਂ ਕਹਿ ਸਕਦੇ ਵੀ ਦੁਨੀਆ ਦੇ ਵਿੱਚ ਇੱਕ ਪਹਿਚਾਣ ਹੈ ਭਾਰਤ ਦੀ। ਤਾਂ ਇੱਕੀਵੀਂ ਸਦੀ 'ਚ ਕਿਉਂਕਿ ਆਪਾਂ ਪ੍ਰਵੇਸ਼ ਕਰ ਚੁੱਕੇ, ਤਾਂ ਵਧੀਆ ਤਰੀਕੇ ਦੇ ਨਾਲ ਇਸ ਨੂੰ ਹੋਰ ਹੈਂਡਲ ਕੀਤਾ ਜਾਣਾ ਚਾਹੀਦਾ। ਜਿਵੇਂ ਕਿ ਹੁਣ ਆਪਾਂ ਆਮ ਲੋਕਾਂ ਦੀ ਜੇ ਸਮੱਸਿਆਵਾਂ ਲਗਾਈ ਤਾਂ ਬੁਢਲਾਡੇ ਸ਼ਹਿਰ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਜਿਹੜੇ ਆਫਿਸ ਨੇ, ਤਾਂ ਜਿਵੇਂ ਆਪਾਂ ਕਹਿ ਸਕਦੇ ਬੀਪੀਓ ਆਫਿਸ ਹੋ ਗਿਆ, ਆਮਦਨ ਕਰ ਵਿਭਾਗ ਦਾ ਹੋ ਗਿਆ, ਵੀ ਐਂਡ ਆਰ ਡਿਪਾਰਟਮੈਂਟ ਹੋ ਗਿਆ, ਇਸ ਤਰੀਕੇ ਨਾਲ ਜਿਵੇਂ ਡੀਐਸਪੀ ਆਫਿਸ ਹੋ ਗਿਆ, ਡਾਕਘਰ ਹੋ ਗਿਆ, ਤਾਂ ਬੀਡੀਪੀ, ਮਤਲਬ ਕਿ ਤਮਾਮ ਜਿਹੜੇ ਆਫਿਸ ਨੇ ਉਹ ਜਗ੍ਹਾ ਜਗ੍ਹਾ ਖਿਲਰੇ ਪਏ ਨੇ, ਪਟਵਾਰਖਾਨੇ ਹੋ ਗਏ, ਇਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਐਸਡੀਐਮ ਆਫਿਸ ਦੇ ਵਿੱਚ ਸ਼ਿਫਟ ਕੀਤਾ ਜਾਵੇ। ਜਿਵੇਂ ਕਿ ਮਾਨਸਾ ਦੇ ਵਿੱਚ ਸ਼ਿਫਟ ਕੀਤਾ, ਉੱਥੇ ਵੀ ਖੈਰ ਮੇਰੇ ਖਿਆਲ 'ਚ ਇਨਕਮ ਟੈਕਸ ਡਿਪਾਰਟਮੈਂਟ ਉਹ ਵੀ ਸ਼ਾਇਦ ਬਾਹਰ ਹਜੇ ਵੀ ਸ਼ਾਇਦ ਆਫਿਸ ਉਸ ਬਿਲਡਿੰਗ ਤੋਂ ਬਾਹਰ ਹੈ। ਤਾਂ ਮਤਲਬ ਕਿ ਇੱਕ ਜਗ੍ਹਾ ਤੇ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ, ਔਰ ਅੱਛੀ ਜਿਹੜੀ ਬਿਲਡਿੰਗ ਇਸ ਤਰੀਕੇ ਨਾਲ ਹੋਵੇ ਜੋ ਆਧੁਨਿਕ ਸਹੂਲਤਾਂ ਹੋਣ, ਲਿਫਟ ਹੋਵੇ, ਰੈਂਪ ਹੋਵੇ, ਤਾਂ ਮਤਲਬ ਕਿ ਲੋਕਾਂ ਨੂੰ ਜਿਹਦੇ ਜਿਨ੍ਹਾਂ ਦੀ ਲੱਤਾਂ ਜਾਂ ਗੋਡੇ ਕੰਮ ਨਹੀਂ ਕਰਦੇ, ਜਿਵੇਂ ਕਿ ਡਾਕਘਰ ਦੇ ਵਿੱਚ ਸ਼ਹਿਰ ਦੇ ਵਿੱਚ ਬੜੀ ਦਿੱਕਤ ਆ ਰਹੀ ਹੈ ਚੜ੍ਹ ਬੜੇ ਲੰਮੇ ਸਮੇਂ ਤੋਂ, ਪਰ ਕੋਈ ਦੇਖ ਹੀ ਨਹੀਂ ਰਿਹਾ ਹੈਗਾ। ਤਾਂ ਉਹ ਚੀਜ਼ਾਂ ਮਤਲਬ ਕਿ ਇਹ ਦੇਖ ਕੇ ਸਰਕਾਰ ਉਹਨੂੰ ਇਸ ਤਰੀਕੇ ਨਾਲ ਵਧੀਆ ਬਣਾਵੇ ਤੇ ਜਿਹੜੀਆਂ ਬਿਲਡਿੰਗਾਂ ਇਹ ਖਾਲੀ ਹੋ ਜਾਣਗੀਆਂ, ਇਹਨਾਂ ਬਿਲਡਿੰਗਾਂ ਦੇ ਵਿੱਚ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਮਾਰਕੀਟਾਂ ਕੱਟੀਆਂ ਜਾਣ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਮੋਟਰ ਮਾਰਕੀਟ ਹੋ ਗਈ, ਮੋਬਾਇਲ ਮਾਰਕੀਟ ਹੋ ਗਈ, ਕੱਪੜਾ ਮਾਰਕੀਟ ਹੋ ਗਈ, ਠੀਕ, ਇਲੈਕਟ੍ਰੀਕਲ ਮਾਰਕੀਟ ਹੋ ਗਈ, ਇੰਡਸਟਰੀ ਏਰੀਆ ਕੋਈ ਬਣਾ ਜਿਸ ਨੇ ਕੋਈ ਫੈਕਟਰੀ ਵਗੈਰਾ ਲਗਾਉਣੀ ਹੈ, ਤਾਂ ਇਸ ਤਰੀਕੇ ਨਾਲ ਮਾਰਕੀਟਾਂ ਅਲੱਗ ਵੱਖ, ਮੀਟ ਮੱਛੀ ਮਾਰਕੀਟ ਹੋ ਗਈ, ਜਿਵੇਂ ਹੁਣ ਟਰੱਕ ਯੂਨੀਅਨ ਦੇ ਸਾਹਮਣੇ ਜਿਹੜਾ ਟੋਬਾ ਜਿਵੇਂ ਇੱਥੇ ਖਾਲੀ ਪਿਆ ਹੁੰਦਾ, ਉੱਥੇ ਮੀਟ ਮੱਛੀ ਮਾਰਕੀਟ ਹੋਵੇ। ਤਾਂ ਕਿਉਂਕਿ ਜਿਹੜੇ ਹੁਣ ਸ਼ਹਿਰ ਤੋਂ ਥੋੜ੍ਹੀ ਜਿਹੀ ਮਤਲਬ ਕਿ ਉਹ ਦੂਰ ਵੀ ਹੋ ਜਾਊਗਾ, ਤਾਂ ਅਲੱਗ-ਅਲੱਗ ਸਾਰਿਆਂ ਨੂੰ ਮਾਰਕੀਟ ਹੈ ਜਿਹੜੀ ਉਹ ਅੱਛੇ। ਔਰ ਮਾਰਕੀਟਾਂ ਦੇ ਵਿੱਚ ਆਪਣੇ ਬੜੀ ਇੱਕ ਹੋਰ ਸਮੱਸਿਆ ਕਿ ਮਾਰਕੀਟ ਦੇ ਵਿੱਚ ਕੋਈ ਨਾ ਕੋਈ ਟੋਇਲਟ ਹੈ, ਬਾਥਰੂਮ ਹੈ, ਲੇਡੀਜ਼ ਟੋਇਲਟ, ਜੈਂਟਸ ਟੋਇਲਟ ਵੱਖਰੇ ਵੱਖਰੇ ਹੋਣ, ਉੱਥੇ ਉਹਨਾਂ ਦਾ ਪੱਕਾ ਜੋ ਹੈ ਕਿ ਇੱਕ ਪਰਮਾਨੈਂਟ ਨਿਯੁਕਤ ਕੀਤਾ ਜਾਵੇ, ਜਿਹੜਾ ਸਫਾਈ ਸੇਵਕ ਹੋਵੇ ਉੱਥੇ ਹੀ ਰਹੇ ਉਹ। ਤਾਂ ਮਤਲਬ ਕਿ ਇਹ ਚੀਜ਼ ਦੀ ਜਿਹੜੀ ਸ਼ਹਿਰ ਦੇ ਵਿੱਚ ਜਿਹੜੀ ਪ੍ਰੋਬਲਮ ਹੈਗੀ। ਦੂਸਰਾ, ਸ਼ਹਿਰ ਦੇ ਵਿੱਚ ਜਿਵੇਂ ਹੁਣ ਪੈਟਰੋਲ ਪੰਪ ਨੇਗੇ, ਪੈਟਰੋਲ ਪੰਪਾਂ 'ਤੇ ਜੇ ਆਪਾਂ ਦੇਖੀਏ ਤਾਂ ਹਵਾ ਸਿਰਫ ਮੇਰੇ ਖਿਆਲ 'ਚ ਰਿਲਾਇੰਸ ਦੇ ਪੈਟਰੋਲ ਪੰਪ ਨੇ ਜਿੱਥੇ ਉਹ ਫ੍ਰੀ ਆਫ ਕੋਸਟ ਜਿਹੜੀ ਆ ਉਹ ਹਵਾ ਪਾਈ ਜਾਂਦੀ ਹੈ। ਤਾਂ ਪਰ ਜੇ ਆਪਾਂ ਆਲ ਓਵਰ ਆਪਣੇ ਬੁਢਲਾਡੇ ਦੀ ਗੱਲ ਕਰੀਏ ਤਾਂ ਹੋਰ ਬਾਕੀ ਪੰਪਾਂ 'ਤੇ ਕੋਈ ਉੱਥੇ ਬੰਦਾ ਹੀ ਨਹੀਂ ਹੁੰਦਾ। ਮੇਰੇ ਖਿਆਲ 'ਚ ਸ਼ਾਇਦ ਪੈਟਰੋਲ ਪੰਪ ਦੀਆਂ ਕੰਪਨੀਆਂ ਇਹਨਾਂ ਨੂੰ ਸ਼ਾਇਦ ਪੈਸਾ ਵੀ ਭੇਜਦੀਆਂ ਨੇਗੇ, ਤੇ ਉਹ ਇਹਨਾਂ 'ਤੇ ਯਕੀਨੀ ਬਣਾਇਆ ਜਾਵੇ ਐਸ ਡੀ ਐਮ ਸਾਹਿਬ ਨੂੰ, ਮਤਲਬ ਕਿ ਜੇ ਇਹ ਉਹ ਉਹਨਾਂ ਨੇ ਤਾਂ ਇੱਕ ਲੈਟਰ ਹੀ ਕੱਢਣਾ ਤੇ ਇੱਥੇ ਬੰਦੇ ਉਪਲਬਧ ਹੋ ਜਾਣਗੇ, ਸ਼ਹਿਰ ਦੇ ਵਿੱਚ ਉਹਨਾਂ ਨੂੰ ਇਸ ਚੀਜ਼ ਦੀ ਸਹੂਲਤ ਹੋ ਜਾਊਗੀ। ਇਸੇ ਤਰੀਕੇ ਨਾਲ ਜੇ ਆਪਾਂ ਦੇਖਿਆ ਜਾਵੇ ਤਾਂ ਕਹਿਣ ਦਾ ਭਾਵ ਜਿੰਨੇ ਵੀ ਸਰਕਾਰੀ ਬੈਂਕ ਨੇ ਜਾਂ ਪ੍ਰਾਈਵੇਟ ਨੇ, ਉਹ ਜਗ੍ਹਾ ਜਗ੍ਹਾ 'ਤੇ ਖਿਲਰੇ ਪਏ ਨੇ। ਇਹਨਾਂ ਸਾਰਿਆਂ ਨੂੰ ਵੀ, ਕਿਉਂਕਿ ਬਾਜ਼ਾਰ ਦੇ ਵਿੱਚ ਕੀ ਹੈ ਕਿ ਬੜੀ ਟ੍ਰੈਫਿਕ ਦੀ ਸਮੱਸਿਆ, ਪਾਰਕਿੰਗ ਦੀ ਬੜੀ ਸਮੱਸਿਆ, ਸ਼ਹਿਰ ਦੇ ਵਿੱਚ ਕਿਤੇ ਕੋਈ ਪਾਰਕਿੰਗ ਨਹੀਂ ਹੈਗੀ। ਹਰ ਇੱਕ ਮਾਰਕੀਟ ਦੇ ਵਿੱਚ ਵੱਖਰੀ ਵੱਖਰੀ ਜਿਹੜੀ ਉਹ ਪਾਰਕਿੰਗ ਹੋਣੀ ਚਾਹੀਦੀ ਹੈ, ਤਾਂ ਕਿ ਸ਼ਹਿਰ ਦੀ ਜਿਹੜੀ ਰੋਡਸ ਜਿਹੜੀਆਂ ਹੁਣ ਬਣ ਰਹੀਆਂ ਨੇਗੀਆਂ, ਇਹਨਾਂ ਦੇ ਉੱਪਰ ਕੋਈ ਦੁਕਾਨਾਂ ਦੇ ਅੱਗੇ ਆ ਕੇ ਆਪਣਾ ਵਹੀਕਲ ਨਾ ਲਗਾਵੇ। ਉਹ ਰੋਡਸ ਬਿਲਕੁਲ ਬੜੀਆਂ ਸੋਹਣੀਆਂ ਜੋ ਹੈ ਉਸੇ ਤਰੀਕੇ ਨਾਲ ਹੋਣ। ਤਾਂ ਇਸ ਲਈ ਜਿਹੜੀ ਪਾਰਕਿੰਗ ਤੋਂ ਬਿਨਾਂ ਥੋੜ੍ਹੀ ਸਮੱਸਿਆ ਇਹ ਹੈਗੀ, ਤਾਂ ਬੈਂਕਾਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਮੇਰੇ ਖਿਆਲ 'ਚ ਜੋ ਇਸ ਟਾਈਮ ਡੀਐਸਪੀ ਆਫਿਸ ਹੈ ਉੱਥੇ, ਕਿਉਂਕਿ ਸ਼ਹਿਰ ਦੇ ਵਿਚਾਲੇ ਆ ਗਿਆ, ਉੱਥੇ ਉਸ ਦੇ ਵਿੱਚ ਜਿਹੜੀ ਬੜੀ ਅੱਛੇ ਤਰੀਕੇ ਨਾਲ ਬਿਲਡਿੰਗ ਬਣਾ ਕੇ ਸਾਰੀਆਂ ਆਧੁਨਿਕ ਸਹੂਲਤਾਂ ਦੇ ਨਾਲ ਦੋ ਤਿੰਨ ਮੰਜ਼ਿਲਾ, ਕਿਉਂਕਿ ਸਰਕਾਰ ਚਾਹੇ ਤਾਂ ਕੁਝ ਕੀ ਨਹੀਂ ਹੋ ਸਕਦਾ, ਉਸੇ ਨੂੰ ਕੋਈ ਬੈਂਕ ਨੂੰ ਕਿਰਾਇਆ ਤੇ, ਕਿਉਂਕਿ ਬੈਂਕ ਜ਼ਿਆਦਾਤਰ ਇਹ ਕਿਰਾਏ 'ਤੇ ਬਿਲਡਿੰਗਾਂ ਇਹਨਾਂ ਨੇ ਲਈਆਂ ਹੋਈਆਂ ਨੇਗੀਆਂ, ਤਾਂ ਉਹ ਉਸ ਨੂੰ ਉੱਥੇ ਦੇਵੇ ਤਾਂ ਸ਼ਹਿਰ ਦੇ ਵਿੱਚ ਮੇਰੇ ਖਿਆਲ ਸਾਰਿਆਂ ਨੂੰ ਕਿਸ ਕਈ ਵਾਰੀ ਇੱਕ ਬੰਦੇ ਨੂੰ ਇੱਕ ਤੋਂ ਜ਼ਿਆਦਾ ਬੈਂਕਾਂ ਦੇ ਵਿੱਚ ਕੰਮ ਹੁੰਦਾ, ਉਹਨੂੰ ਖੱਜਲ ਖੁਆਰ ਹੋਣਾ ਪੈਂਦਾ, ਕਦੇ ਇੱਧਰਲੇ ਬੈਂਕ 'ਚ ਚਲਾ ਗਿਆ, ਕਦੇ ਇੱਧਰਲੇ ਚਲਾ ਗਿਆ। ਇੱਕੋ ਹੀ ਥਾਂ 'ਤੇ ਹੋਣਗੇ ਤਾਂ ਮੇਰੇ ਖਿਆਲ ਦੇ ਵਿੱਚ ਇਸ ਚੀਜ਼ ਦੀ ਵੀ ਉਹਨਾਂ ਨੂੰ ਜ਼ਿਆਦਾ ਵਧੀਆ ਸਹੂਲਤ ਹੋਊਗੀ। ਇਸੇ ਤਰੀਕੇ ਨਾਲ ਜਿਹੜੀਆਂ ਬਿਲਡਿੰਗਸ ਖਾਲੀ ਹੋਣਗੀਆਂ, ਸਰਕਾਰੀ ਬਿਲਡਿੰਗਾਂ ਜਦੋਂ ਸ਼ਿਫਟ ਕਰਕੇ ਐਸਡੀਐਮ ਆਫਿਸ 'ਚ ਚਲੀਆਂ ਗਈਆਂ, ਤਾਂ ਉਹ ਜਿਹੜੀਆਂ ਜਗ੍ਹਾ ਖਾਲੀ ਹੋਣਗੀਆਂ ਉਹਨਾਂ ਜਗ੍ਹਾ ਦੇ ਉੱਤੇ ਮਾਰਕੀਟਾਂ ਵੀ ਬਣਾਈਆਂ ਜਾਣ। ਇਸ ਤੋਂ ਬਿਨਾਂ ਜਿਵੇਂ ਵਿੱਦਿਅਕ ਅਦਾਰੇ ਦੀ ਕੋਈ ਮਾਰਕੀਟ ਹੋਵੇ, ਜਿਵੇਂ ਕੋਈ ਇੰਸਟੀਚਿਊਟ ਏਰੀਆ ਜਿਹੜਾ ਜਿਵੇਂ ਆਪਾਂ ਕਹਿ ਸਕਦੇ ਜਿਵੇਂ ਚੌੜੀ ਗਲੀ ਹੈ, ਤਾਂ ਚੌੜੀ ਗਲੀ ਮੇਰੇ ਖਿਆਲ ਦੇ ਵਿੱਚ ਬਹੁਤ ਵੱਡੀ ਉੱਥੇ ਜਿਹੜਾ ਏਰੀਆ ਹੈਗਾ ਗਾ, ਕਿਉਂਕਿ ਸ਼ਹਿਰ ਦੇ ਵਿਚਾਲੇ ਹੋਣ ਕਰਕੇ ਜ਼ਿਆਦਾਤਰ ਬੱਚੇ ਉੱਥੇ ਚੌੜੀ ਗਲੀ ਦੇ ਵਿੱਚ ਹੀ ਪੜ੍ਹਨ ਜਾਂਦੇ ਨੇ। ਤਾਂ ਉੱਥੇ ਮਤਲਬ ਕਿ ਵਿੱਦਿਅਕ ਇੰਸਟੀਚਿਊਟ ਹੋਰ ਬਣਾਉਣ ਵਾਸਤੇ, ਕਿਉਂਕਿ ਜਦੋਂ ਕੋਈ ਨਵਾਂ ਬੰਦੇ ਨੇ ਕਿਸੇ ਨੇ ਦੁਕਾਨ ਕਰਨੀ ਹੈ ਜਾਂ ਕੋਈ ਫੈਕਟਰੀ ਖੋਲ੍ਹਣੀ ਹੈ, ਤਾਂ ਇੱਥੇ Budhlada ਦੇ ਵਿੱਚ ਇਹ ਸਮੱਸਿਆ ਕਿ ਉਸ ਨੂੰ ਨਵੀਂ ਦੁਕਾਨ ਬਾਜ਼ਾਰ ਦੇ ਵਿੱਚ ਮਿਲਦੀ ਨਹੀਂ ਹੈਗੀ। ਜਿੰਨੀਆਂ ਸਰਕਾਰੀ ਦੁਕਾਨਾਂ ਹੋਰ ਹੈਗੀਆਂ ਨੇਗੀਆਂ, ਉਹਨਾਂ ਦੇ ਉੱਪਰ ਜੇਕਰ ਹੋਰ ਬੂਥ ਨਵੇਂ ਬਣਾਏ ਜਾਣ, ਦੁਕਾਨਾਂ ਨਵੀਆਂ ਬਣਾਈਆਂ ਜਾਣ, ਜਿਹੜੀਆਂ ਜਗ੍ਹਾ ਖਾਲੀ ਹੋ ਗਈ ਸਰਕਾਰੀ ਉੱਥੇ ਮਾਰਕੀਟਾਂ ਬਣਾਈਆਂ ਜਾਣ, ਉੱਥੇ ਦੁਕਾਨਾਂ ਕੱਟੀਆਂ ਜਾਣ। ਚੌੜੀ ਗਲੀ ਦੇ ਵਿੱਚ ਜਿਹੜੀ ਜਗ੍ਹਾ, ਕਿਉਂਕਿ ਮੰਦਰਾਂ ਦੀ ਮਰਿਆਦਾ ਨੂੰ ਬਰਕਰਾਰ ਰੱਖਦੇ ਹੋਏ ਜਿਹੜੀ ਵਿਚਾਲੇ ਜਗ੍ਹਾ ਹੋਰ ਬਚ ਜਾਂਦੀ ਹੈ, ਉਹ ਕਾਫੀ ਵੱਡਾ ਏਰੀਆ, ਉੱਥੇ ਇਸ ਤਰੀਕੇ ਨਾਲ ਬਿਲਡਿੰਗ ਬਣਾਈ ਜਾਏ ਜਿੱਥੇ ਅੰਡਰਗਰਾਊਂਡ ਪਾਰਕਿੰਗ ਵੀ ਹੋਵੇ, ਬੂਥ ਵੀ ਬਣਾਏ ਜਾਣ, ਦੁਕਾਨਾਂ ਵੀ ਹੋਣ ਉਹਦੇ ਵਿੱਚ, ਤਾਂ ਇੰਸਟੀਚਿਊਟ ਦੀ ਤਰ੍ਹਾਂ ਵੀ ਉਹਨਾਂ ਦਾ ਮਾਡਲ ਜਿਹੜਾ ਉਹ ਤਿਆਰ ਹੋਇਆ ਹੋਵੇ, ਅਤੇ ਲੇਡੀਜ਼ ਕਾਮਨ ਜਿਹੜਾ ਆਪਾਂ ਕਹਿ ਸਕਦੇ ਜੈਂਟਸ ਦਾ ਕਾਮਨ ਰੂਮ ਵੀ ਹੋਵੇ, ਤਾਂ ਕਿ ਜਦੋਂ ਬੱਚੇ ਜਦੋਂ ਪੜ੍ਹਨ ਜਾਂਦੇ ਨੇਗੇ, ਜੇਕਰ ਅੰਦਰ ਇੰਸਟੀਚਿਊਟ ਦੇ ਵਿੱਚ ਜੇ ਹਜੇ ਕਲਾਸ ਲੱਗੀ ਹੋਈ ਹੈ, ਉਹਨਾਂ ਨੂੰ ਬਾਹਰ ਵੇਟ ਕਰਨੀ ਪੈਂਦੀ ਹੈ, ਤਾਂ ਉਹ ਬਾਹਰ ਉਹ ਆਪਣੇ, ਕਿਉਂਕਿ ਬਾਹਰ ਜੇ ਗਰਮੀ ਹੈ, ਧੁੱਪ ਹੈ, ਠੰਡ ਹੈ, ਤਾਂ ਉਹ ਇੱਕ ਕਾਮਨ ਰੂਮ ਦੇ ਵਿੱਚ ਲੜਕੀਆਂ ਆਪਣੇ ਉੱਤੇ ਜੋ ਜਿਹੜੇ ਬੋਆਇਜ਼ ਨੇ ਉਹ ਆਪਣੇ ਰੂਮ ਦੇ ਵਿੱਚ ਬੈਠ ਕੇ ਆਪਣਾ ਉਸ ਚੀਜ਼ ਦੀ ਉਹਨੂੰ ਵੇਟ ਕਰ ਸਕਣ। ਤਾਂ ਇਸ ਤਰੀਕੇ ਨਾਲ ਮਤਲਬ ਕਿ ਸ਼ਹਿਰ ਨੂੰ ਇਸ ਇੱਕ ਅੱਛਾ ਹੋਰ ਖੂਬਸੂਰਤੀ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ, ਜੋ ਮੇਰੇ ਖਿਆਲ ਦੇ ਵਿੱਚ ਜ਼ਰੂਰੀ ਵੀ ਹੈ, ਜੋ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਲਗਾਈਏ, ਕਿਉਂਕਿ ਇੰਨੇ ਅੱਛੇ ਆਫੀਸਰ ਆ ਚੁੱਕੇ ਨੇ, ਸਰਕਾਰ ਜੋ ਹੈ ਨਾਲ ਖੜ੍ਹੀ ਹੈਗੀ, ਤਾਂ ਮੇਰੇ ਖਿਆਲ ਦੇ ਵਿੱਚ ਜੇ ਇਹ ਚੀਜ਼ ਵੀ ਨਾਲ ਕੀਤੀ ਜਾਵੇ ਤਾਂ ਬੜੀ ਅੱਛੀ ਹੈ। ਔਰ ਇਸ ਦੇ ਵਿੱਚ ਜਦੋਂ ਇਹ ਦੁਕਾਨਾਂ ਸਾਰੀਆਂ ਮਤਲਬ ਕਿ ਇਹ ਸਰਕਾਰ ਦੇ ਵੱਲੋਂ ਇਹ ਹੋਊਗਾ, ਤਾਂ ਪੂਰੇ ਹਲਕੇ ਦੇ ਪਿੰਡਾਂ ਦੇ ਵਿੱਚ ਵੀ ਇਸ ਚੀਜ਼ ਦੇ ਮਤਲਬ ਕਿ ਫੋਰਮ ਮੰਗਵਾਏ ਜਾਣ, ਜਿੰਨੀਆਂ ਦੁਕਾਨਾਂ ਹੋਣਗੀਆਂ, ਕਿ ਇਸ ਲਈ ਕੈਟਾਗਰੀ ਵਾਈਜ਼ ਜਿਹੜੇ ਫੋਰਮ ਮੰਗਵਾ ਕੇ ਭਰਵਾ ਕੇ ਉਹ ਉਸਦੇ ਡਰਾ ਕੱਢ ਕੇ ਲਾਟਰੀ ਸਿਸਟਮ ਰਾਹੀਂ ਤੇ ਸਾਰਿਆਂ ਨੂੰ ਚਾਹੇ ਤਾਂ ਉਹ ਸਸਤੇ ਕਿਰਾਏ ਦੇ ਕਿਰਾਏ ਦੀਆਂ ਦੁਕਾਨਾਂ ਦਿੱਤੀਆਂ ਜਾਣ, ਚਾਹੇ ਪਰਮਾਨੈਂਟ ਤੌਰ 'ਤੇ ਜਿਹੜੀਆਂ ਨੇਗੀਆਂ ਉਹਨਾਂ ਨੂੰ ਉਹ ਦੁਕਾਨਾਂ ਜਿਹੜੀਆਂ ਉਹ ਅਲਾਟ ਕੀਤੀਆਂ ਜਾਣ। ਤੇ ਜਿਹੜੇ ਦੁਕਾਨਦਾਰ ਜਿੰਨੇ ਹੁਣ ਜਿੰਨੀਆਂ ਵੀ ਦੁਕਾਨਾਂ ਸ਼ਹਿਰ ਦੇ ਵਿੱਚ ਨੇ, ਕਿਸੇ ਦੇ ਨੰਬਰ ਜੋ ਹੈ ਤਕਰੀਬਨ ਕਿਸੇ ਦੇ ਨਹੀਂ ਲਿਖਿਆ ਹੋਇਆ, ਬਾਹਰ ਨੰਬਰ ਲਿਖੇ ਹੋਣ ਦੁਕਾਨਾਂ 'ਤੇ ਵੀ ਕਿਹੜੀ ਕਿਹੜੀ ਦੁਕਾਨ ਦਾ ਕੀ ਨੰਬਰ ਹੈ, ਕੀ ਮਾਰਕੀਟ ਹੈ। ਔਰ ਦੂਸਰਾ ਜੋ ਹੈ ਇੱਕ ਆਪਣੇ ਪਸ਼ੂ ਹਸਪਤਾਲ ਹੈ। ਪਸ਼ੂ ਹਸਪਤਾਲ ਮੇਰੇ ਖਿਆਲ ਵਿੱਚ ਸ਼ਹਿਰ ਤੋਂ ਬਾਹਰ ਹੋਣਾ ਚਾਹੀਦਾ, ਕਿਉਂਕਿ ਜੇ ਪਸ਼ੂ ਜੇਕਰ ਕੋਈ ਹਸਪਤਾਲ ਵਿੱਚ ਪਸ਼ੂ ਨਿਕਲ ਕੇ ਬਾਹਰ ਰੋਡ 'ਤੇ ਆ ਗਿਆ ਤਾਂ ਉਹ ਜਿਹੜਾ ਹੈ ਕੋਈ ਦੁਰਘਟਨਾ ਹੋ ਸਕਦੀ ਹੈ ਉਸ, ਕਿਉਂਕਿ ਬਾਹਰ ਜਿਹੜੇ ਸਬਜ਼ੀ ਵਾਲੇ ਬੈਠੇ ਉਹਨਾਂ ਦਾ ਰੋਜ਼ ਹੀ ਮੇਰੇ ਖਿਆਲ 'ਚ ਕਲੇਸ਼ ਰਹਿੰਦਾ ਹੈਗਾ। ਕਦੇ ਉਹਨਾਂ ਨੂੰ ਚੱਕ ਕੇ ਸਮਾਨ ਲੈ ਜਾਂਦੇ ਨੇ ਉਹ ਵਿਚਾਰੇ ਫੇਰ, ਕਿਉਂਕਿ ਕੰਮ ਉਹਨਾਂ ਨੂੰ ਉਹੀ ਹੁੰਦਾ, ਉਸੇ ਤੋਂ ਉਹਨਾਂ ਦਾ ਰੁਜ਼ਗਾਰ ਚੱਲਦਾ। ਉਹਨਾਂ ਨੂੰ ਜਗ੍ਹਾ ਉਹੀ ਅੰਦਰ ਦੇ ਦੇਣ, ਅੰਦਰ ਹੀ ਪਾਰਕਿੰਗ ਹੋਵੇ। ਜਿਹੜੇ ਕੋਈ ਸਬਜ਼ੀ ਖਰੀਦਣ ਆਉਣਗੇ ਸ਼ਹਿਰ ਦੇ ਨਾਗਰਿਕ, ਤਾਂ ਉਹਨਾਂ ਨੂੰ ਮਤਲਬ ਕਿ ਪ੍ਰੋਬਲਮ ਨਾ ਆਵੇ। ਸਬਜ਼ੀ ਜਿਹੜੀ ਉਹ ਆਪਣੀ ਉਸੇ ਉਹਨਾਂ ਨੂੰ ਉਹ ਏਰੀਆ ਜਿਹੜਾ ਉਹ ਸਬਜ਼ੀ ਮਾਰਕੀਟ ਬਣਾ ਦੇਣ ਉਸ ਨੂੰ ਇਸ ਤਰੀਕੇ ਨਾਲ। ਤਾਂ ਮਤਲਬ ਕਿ ਇਹਨਾਂ ਸਮੱਸਿਆ ਦਾ ਕਾਫੀ ਹੱਲ। ਔਰ ਜਿੰਨੇ ਹੁਣ ਦੁਕਾਨਦਾਰ ਨੇਗੇ, ਜਿਹਦੇ ਵਿੱਚ ਆਪਾਂ ਕਹਿ ਸਕਦੇ ਜਿਵੇਂ ਹੁਣ ਛੋਟੇ, ਜਿਵੇਂ ਆਪਾਂ ਕਹੀਏ ਮੋਚੀ ਹੋ ਗਿਆ, ਧੋਬੀ ਹੋ ਗਿਆ, ਨਾਈ ਹੋ ਗਿਆ, ਇੱਕ ਕੱਪੜੇ ਰਿਪੇਅਰ ਕਰਨ ਵਾਲਾ ਟੇਲਰ ਹੋ ਗਿਆ, ਤਾਂ ਅਜਿਹੇ ਜਿਹੜੇ ਨੇਗੇ ਮਤਲਬ ਕਿ ਇਹਨਾਂ ਨੂੰ ਪਰਮਾਨੈਂਟ ਹਰੇਕ ਮਾਰਕੀਟ ਚਾਹ ਵਾਲਾ ਹੋ ਗਿਆ, ਇਹਨਾਂ ਨੂੰ ਹਰ ਇੱਕ ਮਾਰਕੀਟ ਵਿੱਚ ਜਗ੍ਹਾ ਦਿੱਤੀ ਜਾਵੇ, ਚਾਹੇ ਉਹਨਾਂ ਤੋਂ ਕਿਰਾਇਆ ਲੈ ਲਿਆ ਜਾਵੇ, ਚਾਹੇ ਉਹ ਰੇਹੜੀ ਫੜੀ ਲਗਾ ਕੇ ਉਹ ਆਪਣਾ ਰੁਜ਼ਗਾਰ ਤੋਰ ਰਹੇ ਨੇ। ਇਹ ਮਾਰਕੀਟ ਵਿੱਚ ਹੋਣੇ ਜ਼ਰੂਰੀ ਨੇਗੇ ਹਰ, ਤਾਂ ਕਿ ਹਰ ਇੱਕ ਨੂੰ ਉਹਦੀ ਸਹੂਲਤ ਹੈ ਜਿਹੜੀ ਉਸ ਚੀਜ਼ ਦੀ ਉਹ ਮਿਲ ਸਕੇ। ਔਰ ਜਿੰਨੇ ਦੁਕਾਨਦਾਰ ਨੇ ਮੇਰੇ ਖਿਆਲ ਦੇ ਵਿੱਚ, ਕਿਉਂਕਿ ਹੁਣ ਲੋਕਡਾਊਨ ਦੇ ਕਾਰਨ ਥੋੜ੍ਹੀ ਜਿਹੀ ਆਰਥਿਕ ਪਹੀਆ ਜਿਹੜਾ ਉਹ ਪੂਰੇ ਦੇਸ਼ ਦਾ ਹੀ ਜੋ ਹੈ ਕਿ ਥੋੜ੍ਹਾ ਉਹ ਹੈ, ਹੁਣ ਠੀਕ ਹੈ, ਖੈਰ ਅੱਗੇ ਚੱਲ ਰਿਹਾ ਹੈ, ਵੱਧ ਰਿਹਾ, ਪਰ ਜੇਕਰ ਐਸ ਡੀ ਐਮ ਸਾਹਿਬ ਉਹਨਾਂ ਸਾਰੇ ਦੁਕਾਨਦਾਰਾਂ ਦੀ ਦਿਨਾਂ ਦੇ ਹਿਸਾਬ ਨਾਲ ਮੀਟਿੰਗਾਂ ਬੁਲਾ ਕੇ ਜਿਨ੍ਹਾਂ ਨੂੰ ਲੋਨ ਦੀ ਜ਼ਰੂਰਤ ਹੈ, ਬੈਂਕ ਵਾਲਿਆਂ ਨੂੰ ਸਾਹਮਣੇ ਬਿਠਾ ਕੇ ਉਹਨਾਂ ਨੂੰ ਲੋਨ ਮੁਹੱਈਆ ਕਰਵਾਉਣ, ਤਾਂ ਕਿ ਜਿਹੜਾ ਬੁਢਲਾਡੇ ਦਾ ਆਰਥਿਕ ਪਹੀਆ ਉਹ ਹੋਰ ਜ਼ਿਆਦਾ ਜਿਹੜਾ ਉਹ ਅੱਗੇ ਵੱਧ ਸਕੇ। ਤਾਂ ਇਸ ਚੀਜ਼ ਦਾ ਜਿਹੜਾ ਹੁਲਾਰਾ ਜ਼ਰੂਰ ਹੋਣਾ। ਔਰ ਸ਼ਹਿਰ ਦੇ ਵਿੱਚ ਇੱਕ ਹੋਰ ਬੜੀ ਜੋ ਹੈ ਕਿ ਦੇਖਣ ਨੂੰ ਸਮੱਸਿਆ ਆਉਂਦੀ ਹੈ ਕਿ ਜਿਹੜੇ ਸਰਕਾਰੀ ਪ੍ਰੋਗਰਾਮ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਪ੍ਰੋਗਰਾਮ, ਜਿਵੇਂ ਆਪਾਂ ਦੁਸਹਿਰਾ ਕਹਿ ਲਈਏ, ਪੰਦਰਾਂ ਅਗਸਤ, ਛੱਬੀ ਜਨਵਰੀ, ਕਿਉਂਕਿ ਹੁਣ ਆਬਾਦੀ ਵੱਧਦੀ ਜਾ ਰਹੀ ਹੈ, ਕਿਉਂਕਿ ਪੰਦਰਾਂ ਅਗਸਤ ਛੱਬੀ ਜਨਵਰੀ ਦਾ ਪ੍ਰੋਗਰਾਮ ਜ਼ਿਆਦਾਤਰ ਜੋ ਹੈ ਕਿ ਗਰਲ ਸਕੂਲ ਦੇ ਵਿੱਚ, ਬੋਆਏ ਸਕੂਲ ਦੇ ਵਿੱਚ, ਕਈ ਵਾਰ ਸਟੇਡੀਅਮ ਦੇ ਵਿੱਚ ਜੋ ਹੈ ਕਿ ਜਿੱਥੇ ਹੁਣ ਸਬਜ਼ੀ ਮੰਡੀ ਹੁਣ ਬਣੀ ਹੋਈ ਹੈ, ਉੱਥੇ ਵੀ ਕਈ ਵਾਰ ਇੱਕ ਦੋ ਵਾਰੀ ਮਨਾਇਆ ਮੇਰੇ ਖਿਆਲ ਦੇ ਵਿੱਚ। ਪਰ ਜੇਕਰ ਇਹ ਪ੍ਰੋਗਰਾਮ ਜਿਵੇਂ ਦੁਸਹਿਰਾ ਹੋ ਗਿਆ, ਬੜੀ ਭੀੜ ਭੜੱਕਾ ਹੁੰਦਾ ਹੈਗਾ, ਅੰਮ੍ਰਿਤਸਰ ਦੁਸਹਿਰਾ ਕਾਂਡ ਜਿਹੜਾ ਅੱਜ ਤੱਕ ਨਹੀਂ ਭੁੱਲ ਸਕੇ ਹੈਗੇ, ਕਿੰਨਾ ਦੁਖਦਾਈ ਉਹ ਸੀਗਾ। ਤਾਂ ਜੇਕਰ ਇਹ ਦੁਸਹਿਰਾ ਜਿਹੜਾ ਹੈ, ਕਿਉਂਕਿ ਇੰਨੀ ਭੀੜ ਭੜਾ ਭੜੱਕਾ ਜੋ ਹੈ ਸ਼ਹਿਰ ਦੇ ਵਿੱਚ, ਆਬਾਦੀ ਦੇ ਵਿੱਚ ਹੈ, ਇਹਨਾਂ ਨੂੰ ਵੱਡੇ ਜੋ ਹੈ I T stadium ਦੇ ਵਿੱਚ ਹੀ ਮਨਜ਼ੂਰੀ ਦਿੱਤੀ ਜਾਣੀ ਚਾਹੀਦੀ ਹੈ, ਨਾ ਕਿ ਸ਼ਹਿਰ ਦੇ ਵਿੱਚ। ਇਹਨਾਂ ਨੂੰ ਸ਼ਹਿਰ ਤੋਂ ਬਾਹਰ ਜੋ ਹੈ ਕਿ ਪ੍ਰੋਗਰਾਮ ਨੂੰ, ਤਾਂ ਕਿ ਕੋਈ ਦੁਰਘਟਨਾ, ਕਿਉਂਕਿ ਸਮਝਦਾਰ ਉਹੀ ਇਨਸਾਨ ਹੁੰਦਾ ਜੋ ਮੀਂਹ ਆਉਣ ਤੋਂ ਪਹਿਲਾਂ ਜੇਕਰ ਆਪਣੀਆਂ ਛੱਤਾਂ ਨੂੰ ਆਪਾਂ ਲਿਪ ਲਈਏ, ਤੇ ਜੇ ਹੁਣ ਮੀਂਹ ਆਉਣ ਤੇ ਵੇਰੀ ਆਪਾਂ ਉੱਪਰ ਭੱਜੇ ਮੋਮ ਜਾਮਾ ਪਾ ਕੇ ਆਉਣਾ, ਉਹਨੂੰ ਲਿਪਣੀਆਂ ਨਹੀਂ ਤਾਂ ਮੌਕੇ ਤੇ ਨਹੀਂ ਹੁੰਦੀਆਂ ਹੈਗੀਆਂ। ਤੇ ਇਸ ਲਈ ਇੱਕ ਸੱਭਿਅਕ ਮੁਲਕ ਦੇ ਵਿੱਚ ਸ਼ਾਇਦ ਅਜਿਹੀ ਗੱਲਾਂ ਪਹਿਲਾਂ ਹੁਣ ਆਪਾਂ ਦੇਖ ਲਈਏ, ਕਿਉਂਕਿ ਸ਼ਹਿਰ ਜੋ ਹੈ ਕਿ ਆਬਾਦੀ ਵੱਧ ਰਹੀ ਹੈ, ਤਾਂ ਮੇਰੇ ਖਿਆਲ 'ਚ ਵਿੱਚ ਬਹੁਤ ਜ਼ਿਆਦਾ ਜੋ ਹੈ ਕਿ ਉਹ ਸਹੀ ਹੋ ਸਕਦਾ। ਔਰ ਸ਼ਹਿਰ ਦੇ ਵਿੱਚ ਇੱਕ ਹੋਰ ਚੀਜ਼, ਖੈਰ ਉਹ ਇਕੱਲੇ ਪੰਜਾਬ, ਮੈਂ ਸੁਣ ਕੇ ਦੱਸਿਆ ਵੀ ਇਹ ਗੱਲ ਕਈ ਪੰਜਾਬ ਦੀਆਂ ਹੀ, ਬੁਢਲਾਡੇ ਦੀਆਂ ਨਹੀਂ, ਕਿ ਹੋ ਸਕਦਾ ਕਿ ਪੰਜਾਬ ਦੇ ਵਿੱਚ ਵੀ ਜੇ ਆਪਾਂ ਐਂਗਲ ਤੋਂ ਦੇਖੀਏ ਤਾਂ ਇਹ ਸਮੱਸਿਆਵਾਂ ਆਪਾਂ ਨੂੰ ਸ਼ਾਇਦ ਨਜ਼ਰ ਆਉਣਗੀਆਂ। ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਅਵਾਰਾ ਪਸ਼ੂ ਹੋ ਗਏ, ਕੁੱਤੇ ਹੋ ਗਏ, ਇਹਨਾਂ ਦੀ ਬੜੀ ਸਮੱਸਿਆ ਹੈਗੀ, ਗਊਆਂ ਹੋ ਗਿਆ। ਔਰ ਇੱਕ ਮੇਰੇ ਬੜੀ ਹੈਰਾਨੀ ਦੀ ਗੱਲ ਮੈਂ ਤੁਹਾਨੂੰ ਦੱਸਾਂ ਕਿ ਮੈਂ ਇੱਕ ਵਾਰੀ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਆਪਾਂ ਨੇ ਜੋ ਹੈ ਕਿ ਗਊ ਜੋ ਹੈ ਗਊਸ਼ਾਲਾ 'ਚ ਦੇਣੀ ਹੈ। ਮੈਂ ਤੁਸੀਂ ਕੋਈ ਗੱਲ ਨਹੀਂ, ਗਊਸ਼ਾਲਾ ਨੂੰ ਫੋਨ ਕਰੋ। ਉਹਨਾਂ ਨੇ ਫੋਨ ਲਗਾਇਆ, ਉਹ ਕਹਿੰਦੇ ਵੀ ਅਸੀਂ ਜਿਹੜੀ ਹੈ ਵੀ ਗਾਂ ਅਮਰੀਕਨ ਗਾਂ ਤਾਂ ਅਸੀਂ ਲੈਂਦੇ ਨਹੀਂ ਗਊਸ਼ਾਲਾ 'ਚ। ਮੈਂ ਬੜਾ ਸੁਣ ਕੇ ਹੈਰਾਨ ਹੋਇਆ ਵੀ ਗਾਂ ਤਾਂ ਗਾਂ ਹੁੰਦੀ ਹੈ। ਜਿੰਨੇ ਕੁ ਵੀ ਧਾਰਮਿਕ ਪੁਸਤਕਾਂ ਜੋ ਮੈਨੇ ਕੁਝ ਵੀ ਪੜ੍ਹੀਆਂ ਨੇ, ਤਾਂ ਮੇਰੇ ਖਿਆਲ ਦੇ ਵਿੱਚ ਗਊ ਨੂੰ ਆਪਾਂ ਇਹ ਕਹਿੰਦੇ ਵੀ ਦੇਵਤਾ ਉਹਦੇ ਵਿੱਚ ਨਿਵਾਸ ਕਰਦੇ ਨੇ, ਗਊ ਮਾਤਾ ਹੈਗੀ ਤਾਂ ਉਹਨਾਂ ਪੂਜਨੀ ਹੈ। ਪਰ ਇਹ ਗੱਲ ਆਪਾਂ ਕਿਵੇਂ ਕਹਿ ਕੇ ਆਪਣਾ ਪੱਲਾ ਝਾੜ ਸਕੀਏ ਤਾਂ ਇਹ ਅਮਰੀਕਨ ਗਾਂ ਤੇ ਉਹਨੂੰ ਮਰਨ ਲਈ ਆਪਾਂ ਸੜਕਾਂ ਤੇ ਇੱਥੇ ਜਿਹੜੀਆਂ ਆਵਾਰਾ ਪਸ਼ੂਆਂ ਦੀ ਮੈਂ ਗੱਲ ਕਰਦਾ ਵੀ ਉਹ ਤੁਰੀਆਂ ਫਿਰਦੀਆਂ, ਤਾਂ ਮਤਲਬ ਕਿ ਉਹਨਾਂ ਨੇ ਅੰਦਰ ਉਹਨੂੰ ਲੈਣ ਤੋਂ ਮਨਾ ਕਰਤਾ। It means ਜਿੰਨੀਆਂ ਮੈਂ ਅੰਦਾਜ਼ਾ ਲਗਾਇਆ ਵੀ ਜਿਹੜੀਆਂ ਰੋਡ ਤੇ ਫਿਰਦੀਆਂ ਨੇਗੀਆਂ, ਇਹ ਤਾਂ ਹੀ ਫਿਰਦੀਆਂ ਨੇ ਕਿ ਉਹ ਅਮਰੀਕਨ ਕਹਿ ਕੇ ਇਹਨਾਂ ਨੂੰ ਛੱਡ ਦਿੰਦੇ ਹੋਣਗੇ। ਵੀ ਜੇ ਉਹਨਾਂ ਨੂੰ ਚਾਹੀਦਾ ਵੀ ਚੱਲ ਜੇ ਉਹ ਕਹਿੰਦੇ ਵੀ ਇਹ ਅਮਰੀਕਨ, ਦੇਖੋ ਜਿਸ ਨੇ ਜਿਸ ਪਸ਼ੂ ਪੰਛੀ ਨੇ ਭਾਰਤ ਦੇ ਵਿੱਚ ਜਨਮ ਲੈ ਲਿਆ ਤਾਂ ਉਹਨੂੰ ਸੰਭਾਲਣਾ ਤਾਂ ਭਾਰਤ ਦੀ ਜ਼ਿੰਮੇਵਾਰੀ ਹੈ ਨਾ। ਜਦੋਂ ਉਹਨਾਂ ਨੂੰ ਲੱਗਦਾ ਕਿ ਇਹ ਮਤਲਬ ਕਿ ਅਮਰੀਕਨ ਨੇ, ਅਸੀਂ ਇਹਨਾਂ ਨੂੰ ਨਹੀਂ ਲੈਂਦੇ, ਤਾਂ ਗਊਸ਼ਾਲਾ ਦੀ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਉਹਨੂੰ ਚਲੋ ਫਿਰ ਉਹਨਾਂ ਨੂੰ ਅਮਰੀਕਾ ਛੱਡਿਆ, ਫਿਰ ਜੇ ਤੁਹਾਨੂੰ ਤੁਹਾਨੂੰ ਨਹੀਂ ਸਮਝ ਆਈਆਂ ਤੇ ਕਹਿੰਦੇ, ਤਾਂ ਮਤਲਬ ਕਿ ਇਹੋ ਜਿਹੀਆਂ ਗੱਲਾਂ ਅੱਜ ਦੀ ਇਹ ਮਾਨਸਿਕਤਾ ਕੋਈ ਵੀ ਧਰਮ ਜਾਂ ਸਨਾਤਨ ਧਰਮ ਤੇ ਇਹ ਮਤਲਬ ਕਿ ਬਿਲਕੁਲ ਵੀ ਇਹ ਅਲਾਉ ਨਹੀਂ ਕਰਦਾ, ਜਾਂ ਕੋਈ ਵੀ ਧਰਮ ਇਹ ਨਹੀਂ ਅਲਾਉ ਕਰਦਾ ਵੀ ਇਸ ਤਰੀਕੇ ਦੀ ਜਿਹੜੀ ਮਾਨਸਿਕਤਾ ਜੋ ਆਪਕੇ ਆਪਾਂ ਕਹੀਏ ਵੀ ਇਹ ਹੋਣੀ ਚਾਹੀਦੀ ਹੈ, ਤਾਂ ਮੇਰੇ ਖਿਆਲ ਦੇ ਵਿੱਚ ਇਹ ਮੈਨੂੰ ਵੀ ਠੀਕ ਨਹੀਂ ਲੱਗੀ ਹੈਗੀ ਗੱਲ। ਦੂਸਰਾ ਆਪਾਂ ਇਹ ਕਹਿ ਸਕਦੇ ਜੋ ਹੁਣ Budhlada ਜਦੋਂ ਕਿ ਜੋ ਕਿ ਅਮਰਨਾਥ ਦੇ ਵਿੱਚ ਜੇ ਆਪਾਂ ਕਹੀਏ ਵੀ ਇੰਨੀ ਵੱਡੀ ਯਾਤਰਾ ਜਾਂਦੀ ਹੈ, ਪੂਰੇ ਦੇਸ਼ 'ਚੋਂ ਪੂਰੀ ਦੁਨੀਆ 'ਚੋਂ ਲੋਕ ਉੱਥੇ ਮੱਥਾ ਟੇਕਣ ਆਉਂਦੇ ਨੇਗੇ। ਕਿਉਂਕਿ ਮੈਨੂੰ ਇਹ ਗੱਲ ਪਤਾ ਚੱਲੀ, ਮੇਰੇ ਫਾਦਰ ਸਾਹਿਬ ਵੀ ਇੱਕ ਵਾਰੀ ਭੰਡਾਰਾ ਲੈ ਕੇ ਗਏ ਸੀਗੇ, ਹਲਵਾਈ ਨੇਗੇ ਉਹ ਬਲਵਿੰਦਰ ਜੀ ਤੇ ਬਲਵਿੰਦਰ ਘੰਡ ਵੈਸੇ ਉਹਨਾਂ ਦਾ ਜੋ ਕਿ ਨਾਮ, ਤੇ ਉਹ ਮਤਲਬ ਕਿ ਉਹਨਾਂ ਨੇ ਮੈਨੂੰ ਦੱਸਿਆ ਵੀ ਕਹਿੰਦੇ ਉੱਥੇ ਜਿਹੜੀ ਲੋਕ ਜਦੋਂ ਆਉਂਦੇ ਨੇ ਤਾਂ ਉਹ ਐਂ ਕਹਿੰਦੇ ਨੇ ਕਿ Budhlada ਸ਼ਿਵ ਨਗਰੀ ਹੈ। ਤਾਂ ਮੈਂ ਮੈंने ਕਿਹਾ ਵੀ ਇਹ ਬੜੀ ਅੱਛੀ ਗੱਲ ਹੈ ਕਿ ਬੁਢਲਾਡੇ ਨੂੰ ਸ਼ਿਵ ਨਗਰੀ ਦੇ ਨਾਮ ਨਾਲ ਵੀ ਦੁਨੀਆ ਜਾਣਦੀ ਹੈ। ਤਾਂ ਮਤਲਬ ਕਿ ਪਰ ਜਦੋਂ ਜੇ ਕੋਈ ਮੇਰੇ ਖਿਆਲ 'ਚ ਉਹਨਾਂ 'ਚੋਂ ਇੱਥੇ ਆਊਗਾ, ਕਿਉਂਕਿ ਇੰਨੇ ਲੋਕ ਨੇ ਜਿਹੜੇ ਆਪਣੇ ਇੱਥੇ ਘੱਟੋ ਘੱਟ ਜਿਵੇਂ ਸ਼ਿਵ ਸ਼ਕਤੀ ਸੇਵਾ ਮੰਡਲ ਹੈ, ਸ਼੍ਰੀ ਸ਼ਿਵ ਸ਼ਿਵ ਸ਼ਕਤੀ ਸੇਵਾ ਮੰਡਲ ਹੈ, ਹਰ ਹਰ ਮਹਾਦੇਵ ਹੈ, ਇਹ ਭੰਡਾਰਾ ਲੈ ਕੇ ਜਾਂਦੇ ਨੇ। ਇਹਨਾਂ ਕੋਲ ਲੱਖਾਂ ਕਰੋੜਾਂ ਰੁਪਏ ਦੇ ਵਿੱਚ ਮੇਰੇ ਖਿਆਲ 'ਚ ਜਿਹੜਾ ਦਾਨ ਇਕੱਠਾ ਹੁੰਦਾ। ਤਾਂ ਪਰ ਇੱਥੇ ਜੇ ਆਪਾਂ ਕਹੀਏ ਸ਼ਿਵ ਨਗਰੀ ਦੀ ਕੋਈ ਆਪਾਂ ਨੂੰ ਕੋਈ ਨਹੀਂ ਦੇਖਣ ਨੂੰ ਮਿਲ ਰਿਹਾ ਹੈਗਾ, ਤਾਂ ਮੇਰੇ ਖਿਆਲ 'ਚ ਇਹਨਾਂ ਸਾਰੇ ਭੰਡਾਰੇ ਵਾਲਿਆਂ ਨੂੰ ਵੀ ਅੱਗੇ ਆ ਕੇ ਹੁਣ ਡਿਵੈਲਪਮੈਂਟ ਹੋ ਰਹੀ ਹੈ, ਚਾਹੇ ਉਹਨਾਂ ਸਾਰੇ ਦਾਨੀ ਸੱਜਣਾਂ ਨਾਲ ਸੰਪਰਕ ਕਰਕੇ, ਠੀਕ ਹੈ, ਸ਼ਹਿਰ ਦੇ ਵਿੱਚ ਜਿਹੜੇ ਹੈ ਸ਼ਿਵਜੀ ਭਗਵਾਨ ਦੀਆਂ ਚਾਰੇ ਜਿਹੜੀਆਂ ਦਿਸ਼ਾਵਾਂ ਵਿੱਚ ਮੂਰਤੀਆਂ, ਸ਼ਹਿਰ ਨੂੰ ਇਸ ਤਰੀਕੇ ਨਾਲ ਜਿਵੇਂ ਹੁਣ ਅਯੋਧਿਆ ਵਿੱਚ ਰਾਮ ਜਨਮ ਭੂਮੀ ਨੂੰ ਜਿਵੇਂ ਕਿ ਵਧੀਆ ਸ਼ਿੰਗਾਰ ਦਿੱਤਾ ਗਿਆ ਕਿ ਰਾਮ ਜੀ ਦੀਆਂ ਜਿਹੜੀਆਂ ਤਸਵੀਰਾਂ ਜਾਂ ਜਿਵੇਂ ਵੀ, ਤਾਂ ਉਹ ਚੀਜ਼ਾਂ ਨੂੰ ਉਹ ਨਾਲ ਲੈ ਕੇ ਸਰਕਾਰ ਦੇ ਨਾਲ ਲੱਗ ਕੇ ਇਹਨੂੰ ਬਣਾਉਣ, ਬਲਕਿ ਇਹਨੂੰ ਇੱਕ ਐਸਾ ਇੱਕ ਟੂਰਿਸਟ ਪਲੇਸ ਬਣਾਉਣ, ਜੇਕਰ ਇਹਨੂੰ ਦੁਨੀਆ ਜਾਂ ਪੂਰਾ ਹਿੰਦੁਸਤਾਨ ਇੱਕ ਇਸ ਤਰੀਕੇ ਨਾਲ ਜਾਣਦਾ ਸ਼ਿਵ ਨਗਰੀ ਦੇ ਨਾਲ, ਤਾਂ ਕੋਈ ਸਰਕਾਰ ਤੋਂ ਜਗ੍ਹਾ ਲੈ ਕੇ ਜਾਂ ਦਾਨੀ ਸੱਜਣਾ ਤੋਂ, ਕਿਉਂਕਿ ਆਪਣੇ ਹਲਕੇ ਦੇ ਵਿੱਚ ਕਿਹੜਾ ਕੋਈ ਘੱਟ ਅਮੀਰ ਬੰਦੇ ਨੇਗੇ, ਜ਼ਿਮੀਂਦਾਰ ਭਰਾ ਐਸੇ ਵੀ ਨੇ ਜਿਨ੍ਹਾਂ ਕੋਲ ਸੌ ਸੌ ਕਿੱਲਾ, ਦੋ ਦੋ ਸੌ ਕਿੱਲਾ, ਤਿੰਨ ਤਿੰਨ ਸੌ ਕਿੱਲਾ ਜ਼ਮੀਨ ਦੇ ਵੀ ਹੈਗੇ ਨੇਗੇ, ਤਾਂ ਉਹ ਵੀ ਮਤਲਬ ਕਿ ਅੱਗੇ ਆਉਣ ਸਾਰੇ, ਕਿਉਂਕਿ ਅੱਜ ਮੇਰੇ ਖਿਆਲ ਦੇ ਵਿੱਚ ਲੋੜ ਹੈ ਇੱਕ ਆਪਣੇ ਸ਼ਹਿਰ ਦੇ ਵਿੱਚ ਜੇ ਆਪਾਂ ਕਹੀਏ ਤਾਂ ਮਤਲਬ ਕਿ ਇੱਕ ਵਧੀਆ ਜਿਸ ਨੂੰ ਕਹੀਏ ਵੀ ਆਪਣੀ ਟੂਰਿਸਟ ਪਲੇਸ ਵੀ ਇੱਥੇ ਜੋ ਹੈ ਕਿ ਬਣਾਇਆ ਦੀ ਪ੍ਰਪੋਜ਼ਲ ਹੋਣੀ ਚਾਹੀਦੀ ਹੈ, ਔਰ ਇਹਨਾਂ ਸਾਰੀਆਂ ਸੰਸਥਾਵਾਂ ਨੂੰ ਵੀ ਦਾਨ ਜੋ ਹੈ ਕਿ ਉਹ ਦੇ ਦੇਣ ਲਈ ਜੋ ਹੈ ਕਿ ਅੱਗੇ ਆਉਣਾ ਚਾਹੀਦਾ। ਔਰ ਮੇਰਾ ਇਹ ਵੀ ਇਹ ਵੀ ਇੱਕ ਸੁਝਾਅ ਹੈ ਕਿ ਐਸ ਡੀ ਐਮ ਸਾਹਿਬ ਨੂੰ ਚਾਹੀਦਾ ਕਿ ਇੱਕ ਕਮੇਟੀ ਬਣਾਈ ਜਾਵੇ ਜਿਹੜਾ ਇਹਨਾਂ ਦਾਨੀ ਸੱਜਣਾਂ ਨੂੰ ਪ੍ਰੇਰਿਤ ਵੀ ਕਰੇ, ਔਰ ਸ਼ਹਿਰ ਦੇ ਜੋ ਦਾਨੀ ਸੱਜਣ ਨੇ ਜਾਂ ਇਸ ਸ਼ਹਿਰ ਨੂੰ ਛੱਡ ਕੇ ਜਾ ਚੁੱਕੇ ਨੇ ਜਾਂ ਬਾਹਰ ਵਿਦੇਸ਼ਾਂ 'ਚ ਜਾ ਚੁੱਕੇ ਨੇਗੇ, ਠੀਕ ਹੈ, ਤਾਂ ਕਿ ਉਹਨਾਂ ਨੂੰ ਵੀ ਮਤਲਬ ਕਿ ਦਾਨ ਇਕੱਠਾ ਕਰਕੇ ਇਸ ਡਿਵੈਲਪਮੈਂਟ ਦੇ ਉੱਪਰ ਜੋ ਹੈ ਕਿ ਉਹ ਲਗਾਇਆ ਜਾਵੇ।
ਤਾਂ ਮੇਰੇ ਖਿਆਲ ਦੇ ਵਿੱਚ ਇਹ ਸਾਰਾ ਜਿਹੜਾ ਵਿਊ ਹੈ, ਜੇਕਰ ਇਹ ਕਿਸੇ ਐਂਗਲ ਤੋਂ ਦੇਖਿਆ ਜਾਵੇ, ਕਿਉਂਕਿ ਇਹ ਬੁਢਲਾਡੇ ਦੀ ਜਿਹੜੀ ਧਰਤੀ ਹੈ, ਮੇਰੇ ਖਿਆਲ ਦੇ ਵਿੱਚ ਇਹ ਲੋਕਾਂ ਦੀ ਸੇਵਾ ਕਰਦੇ ਕਰਦੇ ਹੁਣ ਅੱਜ ਥੱਕ ਚੁੱਕੀ ਹੈ, ਇਹਦੀ ਤੰਦਰੁਸਤੀ ਦੀ ਜ਼ਰੂਰਤ ਹੈ। ਤਾਂ ਇਹ ਤੰਦਰੂ ਇਹ ਅੱਜ ਜਿਹੜੀ ਧਰਤੀ ਹੈ, ਇਹ ਜਿਹੜੀ ਜਨਮ ਭੂਮੀ ਹੈ, ਜਿਨ੍ਹਾਂ ਵੀ ਲੋਕਾਂ ਨੇ ਇੱਥੇ ਇਸ ਹਲਕੇ ਦੇ ਵਿੱਚ ਜਨਮ ਲਿਆ, ਮੇਰੇ ਖਿਆਲ 'ਚ ਅੱਜ ਇਹ ਧਰਤੀ ਉਹਨਾਂ ਨੂੰ ਚੀਖ ਚੀਖ ਕੇ ਪੁਕਾਰ ਰਹੀ ਹੈ ਕਿ ਉਹ ਇੱਥੇ ਆਉਣ, ਉਸਦਾ ਉਸਦੀ ਤੰਦਰੁਸਤੀ ਲਈ ਉਸ ਦਾ ਸਾਥ ਦੇਣ, ਜੋ ਵੀ ਉਸ ਵਿੱਚ ਆਪਣਾ ਯੋਗਦਾਨ ਦੇ ਸਕਦਾ, ਮੇਰੇ ਖਿਆਲ 'ਚ ਉਸ ਨੂੰ ਅੱਜ ਪਿੱਛੇ ਨਹੀਂ ਹਟਣਾ ਚਾਹੀਦਾ। ਸੋ ਮੇਰੇ ਖਿਆਲ ਦੇ ਵਿੱਚ ਮੈਂ ਇੰਨਾ ਹੀ ਤੁਹਾਨੂੰ ਜੋ।
ਇਹ ਸਨ ਪ੍ਰਦੀਪ ਕੁਮਾਰ ਜੀ। ਤੁਸੀਂ ਅ, ਸਾਰਾ ਵਿਸਤਾਰ ਦੇ ਨਾਲ ਸੁਣੀ ਕਿ ਕਿੱਦਾਂ ਦੀ ਮਤਲਬ ਸੋਚ ਲੈ ਕੇ ਜੋ ਇਹ- ਇਹਨਾਂ ਨੇ ਦੱਸਿਆ, ਕਿੰਨੀ ਵਧੀਆ ਸੋਚ ਹੈ। ਤੇ ਬੁਢਲਾਡੇ ਦੇ ਜਿਹੜੇ ਨੌਜਵਾਨ ਨੇ, ਚਾਹੇ ਉਹ ਕੋਈ ਸੰਸਥਾਵਾਂ ਨੇ, ਚਾਹੇ ਕੋਈ ਵੀ ਅ, ਮ, ਵਿਅਕਤੀ ਹੈ, ਹਰ ਇੱਕ ਦੀ ਆਪਣੀ ਇੱਕ ਜ਼ਿੰਮੇਵਾਰੀ ਹੈ ਤੇ ਪ੍ਰਸ਼ਾਸਨ ਨੂੰ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ। ਜੇ ਸਾਡੀ ਵੀਡੀਓ ਜੇ ਪ੍ਰਸ਼ਾਸਨ ਤੱਕ ਅ, ਪਹੁੰਚਦੀ ਹੈ, ਜੇ ਸੁਣਦੇ ਨੇ, ਤਾਂ ਅ, ਇਹਨਾਂ ਵੱਲੋਂ ਵੀ ਤੇ ਇੱਥੇ ਬੁਢਲਾਡੇ ਵਾਸੀਆਂ ਦੇ ਲੋਕਾਂ ਵੱਲੋਂ ਵੀ ਅਸੀਂ ਅਪੀਲ ਕਰਦੇ ਹਾਂ ਕਿ ਜੋ ਵੀ ਇਹਨਾਂ ਨੇ ਅਪੀਲਾਂ ਕੀਤੀਆਂ ਨੇ, ਉਸ ਅਪੀਲ ਤੇ ਗੌਰ ਕੀਤੀ ਜਾਵੇ। ਕੈਮਰਾਮੈਨ ਨਵਲ ਸ਼ਰਮਾ ਦੇ ਨਾਲ ਮੈਂ ਅਮਿਤ ਚਾਵਲਾ, Wakhri Pehchan.